ਅਮੀਤ ਪੱਟੀ ਜੀ ਨੂੰ ਮੈਂ ਕਹਿਣਾ ਚਾਹੁੰਨਾ ਤੁਸੀਂ ਉੱਥੇ ਆਪਣੇ ਜਿਹੜੇ ਰੇਲਵੇ ਨਾਲ ਕੋਈ ਫਾਟਕ ਫੂਟਕ ਜਾਂ ਕੋਈ ਜਿਹੜੇ ਪੌੜੀਆਂ ਪੂੜੀਆਂ ਖਰਾਬ ਨੇ ਸਟੇਸ਼ਨਾਂ ਦੀਆਂ ਸਫਾਈ ਸਬੂਛ ਨੇ ਉਹ ਕਰਵਾ ਦਿਓ ਇੱਥੇ ਤੁਸੀਂ ਇੱਥੇ ਤੁਹਾਡੇ ਪਰਿਵਾਰ ਚੋਂ ਪਹਿਲਾਂ ਆਏ ਸੀਗੇ ਉਹਨਾਂ ਦੀਆਂ ਜਿਹੜੀਆਂ ਹਜੇ ਤੱਕ ਉਹਨਾਂ ਜਿਹੜੇ ਉਹ ਹਜੇ ਤੱਕ ਭੁਗਤੀ ਜਾ ਰਹੇ ਉਹਨਾਂ ਦੇ ਕੰਮਾਂ ਕੋਈ ਇੱਥੇ ਭਵੇਂ ਦਰਸ਼ਨ ਦੇਣ ਦੀ ਨਾ ਹੀ ਕਿਰਪਾ ਕਰਨ ਉਹ ਲੋਕਾਂ ਨੇ ਭੇਜਿਆ ਨਹੀਂ ਪਹਿਲਾਂ ਦਾ ਭਰਾ ਭੇਜਤਾ ਸੀ ਕਹਿੰਦੇ ਉਹ ਵੀ ਨਹੀਂ ਭੇਜਿਆ ਠੀਕ ਹੈ ਨਾ ਸੋ ਇਸ ਕਰਕੇ ਜਿੱਥੇ ਜਿਹੜੀ ਪਾਰਟੀ ਵੱਲੋਂ ਵੀ ਹੈਗੇ ਨੇ ਉਹ ਉੱਥੇ ਜਾ ਕੇ ਪੰਜਾਬ ਦੇ ਹੱਕ ਦੀ ਗੱਲ ਕਰਨਗੇ ਤੇ ਉਹ ਆਪਦੇ ਬਿਆਨ ਨੇ ਆਪਦੀ ਤੋਂ ਆਪ ਹੀ ਤੋੜ ਲੈਂਦੇ ਨੇ ਉਹ ਕਿਹਨੇ ਤੋੜ ਮੋੜਤਾ ਜੀ ਉਹਨੇ ਕਿਹਾ ਕਿਸਾਨਾਂ ਨੂੰ ਸਿੱਧਾ ਪੈਸੇ ਦੇਵਾਂਗੇ ਪੰਜਾਬ ਸਰਕਾਰ ਨੂੰ ਅਸੀਂ ਪੈਸੇ ਨਹੀਂ ਦਿੰਦੇ ਜਦੋਂ ਅਸੀਂ ਇਸ ਗੱਲ ਤੇ ਇਤਰਾਜ਼ ਕੀਤਾ ਕਿ ਫੈਡਰਲ ਸਟਰਕਚਰ ਨੂੰ ਤੋੜ ਦਿਓ ਤੁਸੀਂ ਅਨਡਿਕਲੇਅਰ ਯੂਟੀ ਬਣਾ ਰੱਖੀ ਹੈ ਪੰਜਾਬ ਗਵਰਨਰ ਸਾਹਿਬ ਮਿਲਦੇ ਪ੍ਰਧਾਨ ਮੰਤਰੀ ਨੂੰ ਮੁੱਖ ਮੰਤਰੀ ਨੂੰ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ ਤੇ ਤੁਸੀਂ ਸਿੱਧੇ ਪੈਸੇ ਦੇਵੋਗੇ ਫਿਰ ਤੁਸੀਂ ਅਨਡਿਕਲੇਅਰ ਰਾਸ਼ਟਰਪਤੀ ਰਾਜ ਲਾ ਰੱਖਿਆ ਫਿਰ ਪੰਜਾਬ ਨਾਲ ਇਦਾਂ ਧੱਕਾ ਕਰੋਗੇ ਤਾਂ ਫਿਰ ਜੇ ਪੰਜਾਬ ਮੁੱਕਰ ਗਿਆ ਫੂਡ ਦੇਣ ਤੋਂ ਫਿਰ ਕੀ ਕਰੋਗੇ ਪੰਜਾਬ ਨੂੰ ਨਾਲੇ ਤਾਂ ਕਹਿੰਦੇ ਨੇ ਫੂਡ ਬਾਲ ਹੈ ਸਾਡੀ ਤੇ ਨਾਲੇ ਜਦੋਂ ਕੋਈ ਨੁਕਸਾਨ ਹੋ ਜੇ ਉਦੋਂ ਕਹਿੰਦੇ ਨੇ ਨਹੀਂ ਪੈਸੇ ਤੁਹਾਨੂੰ ਨਹੀਂ ਮਿਲਣੇ ਪੈਸੇ ਸੀ ਆ ਕਰਾਂਗੇ ਉਹ ਕਰਾਂਗੇ ਸਰਕਾਰ ਚੁਣੀ ਹੋਈ ਸਰਕਾਰ ਹੈ 93 ਸੀਟਾਂ ਨੇ ਕੋਈ ਇਹ ਨਹੀਂ ਹੈਗਾ ਵੀ ਇਹਨਾਂ ਵਾਂਗੂ ਕੋਈ ਇਧਰੋਂ ਜੁਗਾਰ ਜਲਾ ਲਿਆ ਇਧਰੋਂ ਜੁਗਾਰ ਜਲਾ ਲਿਆ ਇਕੱਠੀ ਕੀਤੀ ਹੋਈ ਸਰਕਾਰ 93 ਨੇ ਜੀ ਠੀਕ ਹੈ ਨਾ ਇਸ ਵਕਤ 93 ਨੇ ਸੋ ਇਸ ਕਰਕੇ ਇਹ ਲੋਕਾਂ ਦੇ ਮੰਡੇਟ ਦਾ ਇਹ અપਮਾਨ ਕਰ ਰਹੇ ਆ ਲੋਕਾਂ ਦੇ ਫਤਵੇ ਦਾ અપਮਾਨ ਕਰ ਰਹੇ ਆ ਬਸ ਇਹੀ ਕਿਹੜੇ ਕੱਢ ਰਹੇ ਹੋਣਗੇ ਸ਼ਾਇਦ ਕਿ ਸਾਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲੋਕ ਪਸੰਦ ਕਰਦੇ ਨਹੀਂ ਕਰਦੇ ਠੀਕ ਹੈ ਨਾ ਜ਼ਰੂਰੀ ਥੋੜੀ ਹੁੰਦਾ ਡੈਮੋਕ੍ਰੇਸੀ 'ਚ ਵਿਰੋਧੀ ਪਾਰਟੀਆਂ ਵੀ ਹੁੰਦੀਆਂ ਨੇ ਪਰ ਗੁਲਦਸਤਾ ਜਿਹੜਾ ਹੁੰਦਾ ਨਾ ਉਹਦੇ 'ਚ ਰੰਗ-ਬਰੰਗੇ ਫੁੱਲ ਚੰਗੇ ਲੱਗਦੇ ਨੇ ਹਰ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਆਪਣੀ ਖੁਸ਼ਬੂ ਹੁੰਦੀ ਹੈ ਆਪਣਾ ਰੰਗ ਹੁੰਦਾ ਹੈ ਇਹ ਕਹਿੰਦੇ ਗੁਲਦਸਤੇ 'ਚ ਇੱਕੋ ਰੰਗ ਦੇ ਫੁੱਲ ਚੱਲਣੇ ਚਾਹੀਦੇ ਨੇ ਉਹ ਗੁਲਦਸਤੇ ਨੂੰ ਜਿਆਦਾ دیر ਨਹੀਂ ਆਪਾਂ ਦੇਖ ਸਕਦੇ ਜਿਹਦੇ ਚ ਇੱਕੋ ਰੰਗ ਦੇ ਫੁੱਲ ਹੋਣ ਮੁਆਵਜ਼ੇ ਦੀ ਰਕਮ ਜਿਹੜੀ ਹੈ ਉੱਚ ਬਾਦਾ ਜਿਹੜਾ ਉਹਦੇ ਬਾਰੇ ਸਦਨ ਤੇ ਪ੍ਰਵਾਨਗੀ ਲਈ ਗਈ ਹੈ 20000 ਰੁਪਏ ਪਰ ਏਕੜ ਫਸਲ ਦੇ ਨੁਕਸਾਨ ਦਾ 37500 ਰੁਪਿਆ ਪਸ਼ੂ ਪਸ਼ੂਮਾਂ ਦਾ ਜਿਹੜਾ ਚੱਲ ਉਹਦੇ ਵਿੱਚ ਜਾਊਗਾ ਡੀਸੇਲਟਿੰਗ ਦੇ ਵਿੱਚ 7200 ਰੁਪਿਆ ਪਰ ਏਕੜ ਚਾਹੇ ਉਹ ਡੀਜ਼ਲ ਲਈ ਵਰਤ ਲੈਣ ਚਾਹੇ ਉਹ ਟਰੈਕਟਰ ਕੋਈ ਲੈ ਕੇ ਜਾਣਾ ਹੈ ਜਾਂ ਕੋਈ ਕਿਸੇ ਵੀ ਕਿਸਮ ਦਾ ਪੈਸਾ ਉਹਨਾਂ ਨੇ ਮਿੱਟੀ ਚੱਕਣ ਤੇ ਕਣਕ ਵਾਸਤੇ ਫਸਲ ਆਪਣਾ ਜ਼ਮੀਨ ਨੂੰ ਤਿਆਰ ਕਰਨ ਵਾਸਤੇ ਵਰਤਣਾ ਹੈ 7200 ਰੁਪਿਆ ਪਰ ਏਕੜ ਉਹਦਾ ਦਿੱਤਾ ਜਾ ਰਿਹਾ ਸਾਢੇ 4 ਕਰੋੜ ਰੁਪਿਆ ਫਾਜ਼ਿਲਕਾ ਤੇ ਫਰੋਜ਼ਪੁਰ ਦੇ ਸੇਮ ਦੇ ਇਲਾਕੇ ਜਿੱਥੇ ਪਹਿਲਾਂ ਹੀ ਪਾਣੀ ਹੈ ਉਸ ਪਾਣੀ ਨੂੰ ਕੱਢਣ ਵਾਸਤੇ ਜਿੰਨੇ ਵੀ ਸਾਧਨ ਵਰਤੇ ਜਾਣਗੇ ਉਹਦੇ ਵਾਸਤੇ ਦੇ ਦਿੱਤਾ ਗਿਆ ਹੈ ਮੁੱਖ ਮੰਤਰੀ ਫੰਡ ਚੋਂ ਹੋਰ ਵੀ ਜਿਹੜੇ ਹਰਨਾਪ੍ਰਭਾਪਤ ਜ਼ਿਲ੍ਹੇ ਜ਼ਿਆਦਾ ਬਾਰਡਰ ਵਾਲੇ ਉਹਨਾਂ ਨੂੰ ਵਿੱਤੀ ਸਹਾਇਤਾ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਹੈ ਤੇ ਹੁਣ ਵੀ ਆਉਣ ਵਾਲੇ ਦਿਨਾਂ ਚ ਦੀਵਾਲੀ ਤੋਂ ਪਹਿਲਾਂ-ਪਹਿਲਾਂ ਅਸੀਂ ਕਰਤਾਰੀਆਂ ਸਾਡੇ ਕੋਲੇ ਆਉਣ ਲੱਗ ਜਾਣੀਆਂ ਨੇ ਤੇ ਅਸੀਂ ਜਿਹੜੇ ਚੈੱਕ ਨੁਕਸਾਨ ਦੇ ਫਸਲਾਂ ਦਾ ਵੀ ਪਸ਼ੂਆਂ ਦਾ ਵੀ ਘਰਾਂ ਦਾ ਵੀ ਉਹਦੇ ਪੈਸੇ ਜਿਹੜੇ ਨੇ ਅਸੀਂ ਚੈੱਕ ਦੇਣੇ ਸ਼ੁਰੂ ਕਰਾਂਗੇ ਤਾਂ ਕਿ ਜਖਮ ਜਦੋਂ ਅੱਲਾ ਮੱਲਮ ਉਦ ਹੀ ਲੱਗੇ ਨਾਲ ਨਾਲ ਬੀਜ ਸੋਧ ਐਕਟ ਲਿਆਂਦਾ ਗਿਆ ਜਿਹੜਾ ਕੋਈ ਨਕਲੀ ਬੀਜ ਜਾਂ ਕੋਈ ਇਧਰੋਂ ਉਧਰੋਂ ਕਵਾਲਿਟੀ ਤੋਂ ਥੱਲੇ ਵਾਲਾ ਬੀਜ ਜਿਹੜਾ ਕੋਈ ਵੇਚੂਗਾ ਉਹਦੇ ਮੈਨੂਫੈਕਚਰਰ ਨੂੰ ਵੀ ਤੇ ਦੁਕਾਨਦਾਰ ਨੂੰ ਡੀਲਰ ਨੂੰ ਸਖਤ ਤੋਂ ਸਖਤ ਸਜ਼ਾਾਂ ਮਿਲਣਗੀਆਂ ਜੁਰਮਾਨਾ ਹੋਊਗਾ ਹੋ ਸਕਦਾ ਉਹਨਾਂ ਦੇ ਜਿਹੜੇ ਲਾਇਸੈਂਸ ਕੈਨਸਲ ਕਰ ਦਿੱਤੇ ਜਾਣ ਕਿਉਂਕਿ ਬੀਜ ਜੇ ਨਕਲੀ ਆ ਗਿਆ ਉਹ 6 ਮਹੀਨੇ ਬਾਅਦ پتہ ਲੱਗਦਾ ਜਦੋਂ ਝਾੜ ਆਉਂਦਾ ਹੈ ਕਿ ਇਹ ਨਕਲੀ ਨਿਕਲਿਆ ਤਾਂ ਉਹ ਉਹਦੀ ਪਰਪਾਈ ਕਰਨਾ ਬਹੁਤ ਔਖਾ ਹੋ ਜਾਂਦਾ ਇੱਕ ਵਾਰੀ ਕਬੀਲਦਾਰੀ ਦੀ ਗੱਡੀ ਲਈ ਤੋਂ ਲੈ ਜਾਏ ਦੁਬਾਰਾ ਚੜ੍ਹਨੀ ਬਹੁਤ ਔਖੀ ਹੋ ਜਾਂਦੀ ਹੈ ਇਸੇ ਤਰ੍ਹਾਂ ਸੀ ਪੈਸਟੀਸਾਈਡ ਦੇ ਵਿੱਚ ਵੀ ਕੀਤਾ ਕਿ ਗਵਰਨਮੈਂਟ ਵੱਲੋਂ ਸਰਟੀਫਾਈਡ ਪੈਸਟੀਸਾਈਡ ਹੀ ਵੇਚੇ ਜਾਣਗੇ ਇਸ ਤੋਂ ਇਲਾਵਾ ਸਦਨ ਦੇ ਧਿਆਨ ਦੇ ਵਿੱਚ ਇਹ ਵੀ ਲਿਆਂਦਾ ਗਿਆ ਕਿ 5 ਲੱਖ ਏਕੜ ਜਿਹੜੀ ਪ੍ਰਭਾਵਿਤ ਹੋਈ ਹੈ ਹੜ੍ਹਾਂ ਤੋਂ ਫਸਲ ਉਹਦੇ ਵਿੱਚ ਕਣਕ ਬੀਜਣ ਵਾਸਤੇ ਪੰਜਾਬ ਸਰਕਾਰ ਵੱਲੋਂ 2 ਲੱਖ ਕੁਇੰਟਲ ਬੀਜ ਜਿਹੜਾ ਉਹ ਫ੍ਰੀ ਦਿੱਤਾ ਜਾਊਗਾ ਕਿਉਂਕਿ ਲਗਭਗ 40 ਕਿਲੋ ਇੱਕ ਇੱਕ ਏਕੜ ਦਾ ਬੀਜ ਹੁੰਦਾ ਤਾਂ ਕੁਇੰਟਲ ਦੇ ਵਿੱਚ 2.5 2.5 ਮਣ ਹੁੰਦਾ 40 ਕਿਲੋ ਇੱਕ ਮਣ ਹੋ ਗਿਆ ਤਾਂ 2.5 ਦੂਣੀ 5 5 ਲੱਖ ਏਕੜ ਦਾ ਜਿੱਦੋ 1 ਲੱਖ ਕਰ ਕਦਾ ਹੈ ਸਰੋਂ ਦਾ ਬੀਜ ਤਾਂ ਕਿ ਜਛੀ ਤੋਂ ਛੇਤੀ ਉਹ ਕਣਕਾ ਬੀਜ ਕੇ ਉਹਨਾਂ ਦੀ ਕਬੀਲਦਾਰੀ ਲਈ ਤੇ ਆਵੇ ਬਾਕੀ ਜਿੰਨੇ ਵੀ ਪੁਨਰਵਾਸ ਦੇ ਵਿੱਚ ਲੋਕ ਯੋਗਦਾਨ ਪਾ ਰਹੇ ਨੇ rangla.punjab.gov.in ਤੇ ਵੈਬਸਾਈਟ ਤੇ ਜਾ ਕੇ ਉੱਥੇ ਜਿੰਨਾ ਵੀ ਵਿਦੇਸ਼ਾਂ ਤੋਂ ਜਾਂ ਇੱਥੋਂ ਤੇ ਐਨ ਜੀਓਜ਼ ਜਾਂ ਮੁਲਾਜ਼ਮ ਵੀ ਆਪਣੀਆਂ ਕੋਈ ਤਨਖਾਹਾਂ ਦੇ ਰਹੇ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੁੰੰਦਰ ਕਹਿੰਦੇ ਬਣਦਾ ਸੋ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਲੋਕਾਂ ਨਾਲ ਖੜਾਂਗੇ ਜਿਨ੍ਹਾਂ ਤੇ ਮਾਰ ਪਈ ਹੈ ਕੁਦਰਤ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੰਗੀ ਪੱਦਰ ਤੇ ਅਸੀਂ ਉਸ ਪੰਜਾਬ ਨੂੰ ਜਿਹੜਾ ਜਿਹੜਾ ਪ੍ਰਭਾਵਿਤ ਪੰਜਾਬ ਹੈ ਉਹਨੂੰ ਦੁਬਾਰੇ ਆਪਣੇ ਪੈਰਾਂ ਸਿਰ ਕਰਾਂਗੇ ਜਿਹੜੀਆਂ ਜ਼ਮੀਨਾਂ ਰੁੜ ਵੀ ਗਈਆਂ ਉਹਨਾਂ ਵਾਸਤੇ ਵੀ ਮੁਆਵਜ਼ਾ ਦਾ ਐਲਾਨ ਕੀਤਾ ਗਿਆ। ਦਰਿਆ ਜਿਹੜਾ ਉਹ ਜ਼ਮੀਨਾਂ ਹੀ ਲੈ ਗਿਆ ਨਾਲ। ਅੱਗੇ ਤੋਂ ਘੱਟ ਤੋਂ ਘੱਟ ਨੁਕਸਾਨ ਹੋਵੇ ਕੁਦਰਤ ਤਾਂ ਉੱਤੇ ਤਾਂ ਕੋਈ ਜ਼ੋਰ ਚੱਲ ਨਹੀਂ ਸਕਦਾ ਪਰ ਆਪਾਂ ਉਹਦੇ ਵਾਸਤੇ ਵੀ ਸਾਰਾ ਸਪੈਸ਼ਲ ਕਮੇਟੀਆਂ IIT ਖੜਗਪੁਰ IIT ਬੈਂਗਲੌਰ ਯਥਾਪਰ ਯੂਨੀਵਰਸਿਟੀ ਨਾਲ ਸੰਪਰਕ ਕਰਕੇ ਕਿਉਂਕਿ ਮਾਨਯੋਗ ਹਾਈ ਕੋਰਟ ਨੇ ਡੀਸਿਲਟਿੰਗ ਦੀ ਯਾਦ ਦਿੱਤੀ ਹੈ ਦਰਿਆਵਾਂ ਦੀ ਉਹਨਾਂ ਦਾ ਵੀ ਗਹਿਰਾਈ ਤੇ ਚੌੜਾਈ ਜਿਹੜੀ ਆ ਉਹ ਜਿਹਿਸ ਪਹਿਲਾਂ ਜਿਹੜੇ ਮਾਪਦੰਡ ਤੇ ਸੀ ਉਸੇ ਮਾਪਦੰਡ ਤੇ ਲਿਆਂਦੀ ਜਾਊਗੀ ਤਾਂ ਕਿ ਫਿਊਚਰ ਦੇ ਵਿੱਚ ਪਹਿਲੀ ਗਲਤੀ ਦਾਸ ਕਰਦੇ ਆ ਜਾਂ ਕੋਈ ਦਿਨਾਂ ਦੇਖਣੇ ਪੈਣ ਪਰ ਫਿਰ ਵੀ ਆਪਣੇ ਵੱਲੋਂ ਕੈਰੀਅਰ ਸੀ ਪ੍ਰੋਪਰ ਕਰਾਂਗੇ ਤੇ ਬਾਕੀ ਜਿੰਨੇ ਵੀ ਸੁਝਾਅ ਆਏ ਨੇ ਵਿਰੋਧੀ ਪਾਰਟੀਆਂ ਵੱਲੋਂ ਜਾਂ ਸਾਡੇ ਐਮਐਲਏ ਜਾਂ ਮੰਤਰੀ ਸਾਹਿਬਾਨ ਵੱਲੋਂ ਉਹਨਾਂ ਤੇ ਆਉਣ ਵਾਲੇ ਦਿਨਾਂ ਚ ਕਲੈਕਟਿਵ ਡਿਸੀਜਨ ਲੈ ਕੇ ਅਸੀਂ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਜਿਹੜਾ ਉਹ ਫੈਸਲੇ ਕਰਾਂਗੇ ਕਿਉਂਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕੰਮ ਕਰਨ ਦਾ ਟਾਈਮ ਹੈ ਜਲਦੀ ਆ ਰਹਿੰਦੀਆਂ ਨੇ ਵੋਟਾਂ ਜਦੋਂ ਆਈਆਂ ਨੇੜੇ ਉਦੋਂ ਜੋ ਮਾਰਚਨ ਪਰ ਹੁਣ ਘਟੋ ਘਟ ਇੱਕ ਦੂਜੇ ਨੂੰ ਜਿਹੜਾ ਉਹ ਨੀੱਚਾ ਦਿਖਾਉਣ ਦੀ ਜਾਂ ਕੋਈ ਜਿੱਤ ਹਾਰ ਦੀ ਗੱਲ ਨਹੀਂ ਹੋਣੀ ਚਾਹੀਦੀ ਦੁੱਖ ਦੀ ਗੱਲ ਇਹ ਹੈ ਕਿ ਅੱਜ ਬੀਜੇਪੀ ਦਾ ਕੋਈ ਇੱਥੇ ਨਹੀਂ ਆਇਆ। ਅਕਾਲੀ ਦਲ ਵੱਲੋਂ ਜਿਹੜਾ ਆਫੀਸ਼ੀਅਲ ਅਕਾਲੀ ਦਲ ਹੈ ਆਪਣੇ ਆਪ ਨੂੰ ਕਹਿੰਦਾ ਹੈ। ਉਹਨਾਂ ਦੇ ਜਿਹੜੇ ਮੈਂਬਰ ਨੇ ਉਹ ਨਹੀਂ ਇੱਥੇ ਆਏ। ਬੀਜੇਪੀ ਨੇ ਆਪਣੀ ਅਲੱਗ ਇੱਕ ਨਕਲੀ ਵਿਧਾਨ ਸਭਾ ਲਈ ਹੋਈ ਹੈ ਬਾਹਰ। ਉਹ ਉੱਥੇ ਆਪਣੇ ਦਿਲ ਦੀ ਭੜਾਸ ਕੱਢੀ ਜਾਂਦੇ ਨੇ ਕਿਉਂਕਿ ਉਹ ਤੇ ਇਹ ਵੀ ਜਨਤਾ ਦੀ ਵਿਧਾਨ ਸਭਾ ਹੈ। ਇਹ ਆਫੀਸ਼ੀਅਲ ਵਿਧਾਨ ਸਭਾ ਇੱਥੇ ਆ ਕੇ ਕਿਉਂ ਨਹੀਂ ਗੱਲ ਕਰਦੀ? ਅਸ਼ਵਨੀ ਕੁਮਾਰ ਜੀ ਚੁਣੇ ਹੋਏ ਨਹੀਂ। ਉਹ ਇੱਥੇ ਤਾਂ ਆਉਂਦੇ ਨਹੀਂ ਕਿਉਂਕਿ ਇੱਥੇ ਹਿਸਾਬ ਦੇਣਾ ਪੈਂਦਾ ਹੈ ਰਿਕਾਰਡ ਤੇ ਜਾਣਾ ਸਾਰਾ ਇਹ ਉਹ ਉੱਥੇ ਬੋਲੀ ਜਾਂਦੇ ਜੇ ਇੰਨਾ ਹੀ ਚਾਹੇ ਨਕਲੀ ਚ ਬੋਲਣ ਦਾ ਤੁਸੀਂ ਅਸਤੀਫਾ ਦੇ ਦਿਓ ਫਿਰ ਲੋਕਾਂ ਨੇ ਤੁਹਾਨੂੰ ਇੱਥੇ ਵਾਸਤੇ ਭੇਜਿਆ ਕੋਈ ਆਪਣੀ ਵਿਧਾਨ ਸਭਾ ਬਣਾਉਣ ਵਾਸਤੇ ਨਹੀਂ ਭੇਜਿਆ ਇਹ ਹਲਕੀ ਦੀ ਗੱਲ 2 ਮਿੰਟ ਕਿਵੇਂ ਕਰਾਂਗੇ 2 ਮਿੰਟ ਤੇ ਮੈਂ ਵੀ ਉੱਥੇ ਪਾਰਲੀਮੈਂਟ ਚ ਬੋਲਦਾ ਸੀ ਮੈਨੂੰ ਵੀ 2 ਮਿੰਟ ਹੀ ਦਿੰਦੇ ਹੁੰਦੇ ਸੀ ਮੇਰੇ ਤਾਂ 44 ਸਕਿੰਟ ਵੀ ਦਿੰਦੇ ਰਹੇ ਆ ਗੱਲ ਕਰਨੀ ਆਉਣੀ ਚਾਹੀਦੀ ਐ 40 ਸਕਿੰਟਾਂ ਚ ਵੀ ਗੱਲ ਹੋ ਸਕਦੀ ਐ। ਰਮੀਤ ਪਿੱਟ ਜੀ ਨੂੰ ਮੈਂ ਕਹਿਣਾ ਚਾਹੁੰਨਾ ਤੁਸੀਂ ਉੱਥੇ ਆਪਣੇ ਜਿਹੜੇ ਰੇਲਵੇ ਨਾਲ ਕੋਈ ਫਾਟਕ ਫੂਟਕ ਜਾਂ ਕੋਈ ਜਿਹੜੇ ਪੌੜੀਆਂ ਪੂੜੀਆਂ ਖਰਾਬ ਨੇ ਸਟੇਸ਼ਨਾਂ ਦੀਆਂ ਸਫਾਈ ਸਬੂਜ ਜਿਹੜਾ ਉਹ ਕਰਵਾ ਦਿਓ। ਇੱਥੇ ਤੁਸੀਂ ਇੱਥੇ ਤੁਹਾਡੇ ਪਰਿਵਾਰ ਚੋਂ ਪਹਿਲਾਂ ਆਏ ਸੀਗੇ ਉਹਨਾਂ ਦੀਆਂ ਜਿਹੜੀਆਂ ਹਜੇ ਤੱਕ ਉਹ ਜਿਹੜੇ ਉਹ ਹਜੇ ਤੱਕ ਭੁਗਤੀ ਜਾ ਰਹੇ ਉਹਨਾਂ ਦੇ ਕੰਮਾਂ ਨੂੰ ਇੱਥੇ ਭਾਵੇਂ ਦਰਸ਼ਨ ਦੇਣ ਦੀ ਨਾ ਹੀ ਕਿਰਪਾ ਕਰਨ ਉਹ ਲੋਕਾਂ ਨੇ ਭੇਜਿਆ ਨਹੀਂ ਪਹਿਲਾਂ ਉਹਦਾ ਭਰਾ ਭੇਜਤਾ ਸੀ ਕਹਿੰਦੇ ਤਾਂ ਉਹ ਵੀ ਨਹੀਂ ਭੇਜਿਆ ਠੀਕ ਹੈ ਨਾ ਸੋ ਇਸ ਕਰਕੇ ਜਿੱਥੇ ਜਿਹੜੀ ਪਾਰਟੀ ਵੱਲੋਂ ਵੀ ਹੈਗੇ ਨੇ ਉਹ ਉੱਥੇ ਜਾ ਕੇ ਪੰਜਾਬ ਦੇ ਹੱਕ ਦੀ ਗੱਲ ਕਰਨਗੇ ਜੀ ਕੱਲ ਨੂੰ ਮੈਂ 5 ਵਜੇ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਸ੍ਰੀ ਅਮਿਤ ਸ਼ਾਹ ਜੀ ਨੂੰ ਮਿਲੂੰਗਾ ਤੇ ਸਾਰਾ ਪੰਜਾਬ ਦਾ ਜਿਹੜਾ ਨੁਕਸਾਨ ਸਾਰਾ ਉਹਦਾ ਇੱਕ ਇੱਕ ਬੂਨ ਦਾ ਸਾਹਬ ਇਹ ਕਿ ਪੈਸਾ ਦਾ ਸਾਹਬ ਵੀ ਉਹਨਾਂ ਕੋਲ ਸਾਹਮਣੇ ਰੱਖਾਂਗੇ ਕਿ ਆ ਨੁਕਸਾਨ ਹੈ ਜੀ ਸਾਨੂੰ ਪੰਜਾਬ ਦੀ ਨੂੰ ਜਿਹੜੀ ਹੈ ਉਹ ਦਿਲ ਖੋਲ ਕੇ ਸਾਡੇ ਹੈਲਪ ਕਰੋ ਜਿਵੇਂ ਪੰਜਾਬ ਦਿਲ ਖੋਲ ਕੇ ਦੇਸ਼ ਨੂੰ ਅਨੰਦਿਤ ਬਣਾਤਾ 1600 ਕਰੋੜ ਦੇ ਵਿੱਚੋਂ ਵੀ 240 ਕਰੋੜ ਰੁਪਏ ਦੀ ਕਿਸ਼ਤ ਵੈਸੇ ਆਉਣੀ ਹੁੰਦੀ ਹੈ 1 ਅਕਤੂਬਰ ਨੂੰ ਆਉਣੀ ਸੀ ਉਹ ਬਸ ਥੋੜੇ ਜਿਹਾ 10 ਦਿਨ ਪਹਿਲਾਂ ਕਰ ਉਹ ਕਹਿੰਦੇ ਇਹਦੀ ਵੀ 1600 ਕਰੋੜ ਦੇ ਵਿੱਚ ਹੀ ਮੰਨ ਲਓ ਮੰਨ ਲਓ 1600 ਕਰੋੜ ਦੇ ਵਿੱਚੋਂ ਵੀ ਇਧਰ ਉਧਰੋਂ ਸਕੀਮਾਂ 'ਚ ਪੈਸੇ ਕਟਾਈ ਜਾਂਦੇ ਆ ਜਦ ਕਿ ਉੱਥੇ ਬਿਹਾਰ ਜਾ ਕੇ ਵੋਟਾਂ ਨੇ ਉੱਥੇ ਕਹਿੰਦੇ 7 ਲੱਖ ਪਤਨ ਕਿੰਨੇ ਹਜ਼ਾਰ ਕਰੋੜ ਜਿਹੜਾ ਉਹ ਮਹਿਲਾਵਾਂ ਨੂੰ ਪਾਤਾ ਹੈ ਨਾ ਇੱਥੇ ਵੀ ਮਹਿਲਾਵਾਂ ਡੁੱਬ ਡੁੱਬੀਆਂ ਬੈਠੀਆਂ ਇੱਥੇ ਵੀ ਆਪਣੇ ਪੋਤਿਆਂ ਨੂੰ ਦਾਦੀਆਂ ਜਿਹੜੀਆਂ ਉਹ ਤੰਬੂਆਂ 'ਚ ਲਈ ਬੈਠੀਆਂ ਘਰਾਂ 'ਚੋਂ ਬਾਹਰ ਆ ਕੇ ਘਰਾਂ 'ਚ ਪਾਣੀ ਆ ਗਿਆ ਇੱਥੇ ਵਾਲੀਆਂ ਜਿਹੜੀਆਂ ਮਾਮਾਂ ਨੇ ਭੈਣਾਂ ਨੇ ਉਹ ਉਹਨਾਂ ਦਾ ਕੋਈ ਖਿਆਲ ਨਹੀਂ ਵੋਟਾਂ ਜਿੱਥੇ ਵੋਟਾਂ ਨੇ ਉੱਥੇ ਜਾ ਕੇ ਬੋਲੀ ਲਾ ਦਿੰਦੇ ਨੇ ਕਿੰਨੇ ਹਜ਼ਾਰ ਕਰੋੜ ਦੀ ਹੈ ਸੋ ਇਸ ਕਰਕੇ ਪੰਜਾਬ ਨਾਲ ਇਹ ਜਿਹੜਾ ਵਿਤਕਰਾ ਇਹ ਚੰਗਾ ਨਹੀਂ ਹੈਗਾ ਕੱਲ ਮੈਂ ਗੱਲਾਂ ਸਾਰੀਆਂ ਜਿਹੜੀਆਂ ਉਹ ਗ੍ਰਹਿ ਮੰਤਰੀ ਸਾਹਿਬ ਤੋਂ ਲੈਂਦਾ ਜਿਹੜਾ ਕਹਿ ਰਿਹਾ ਕਹਿੰਦੇ ਸੀ ਪੈਸਾ ਪੰਜਾਬ ਨੂੰ ਸਿੱਧੇ ਦੇਣਾ ਬਾਅਦ ਚ ਕਹਿੰਦੇ ਜੀ ਬਿਆਨ ਨੂੰ ਪੂਰੇ ਮੋਰ ਕੀਤਾ ਦੇਖੋ